ਕਿ ਅੱਜ ਨਾ ਸਵੇਰੇ ਸਵੇਰੇ ਮੋਬਾਈਲ ਸਕਰੋਲ ਕਰ ਰਹੇ ਸੀਗੇ, ਖਬਰਾਂ ਆਉਂਦੀਆਂ ਨੇ, ਆਪਾਂ ਦੇਖਦੇ ਹਾਂ ਸਾਰੇ। ਖਬਰ ਆਈ ਹੈ ਤੇ ਖਬਰ ਦੇ ਵਿੱਚ ਕੀ ਦੱਸਿਆ, ਬੜਾ ਸੱਚ ਦੱਸਦੇ ਆ ਖਬਰ ਵਾਲੇ, ਕਹਿੰਦੇ ਆ ਹੋ ਨਿਊਜ਼ ਵਾਲਿਆਂ ਨੇ ਨਿਰਾ ਸੱਚ ਹੀ ਸੁਣਾਇਆ ਏ, ਨਿਊਜ਼ ਵਾਲਿਆਂ ਨੇ, ਹੋ ਨਿਊਜ਼ ਵਾਲਿਆਂ ਨੇ ਨਿਰਾ ਸੱਚ ਹੀ ਸੁਣਾਇਆ ਏ। ਕਹਿੰਦੇ ਜੰਗਲ 'ਚ, ਹੋ ਕਹਿੰਦੇ ਜੰਗਲ 'ਚ ਬੱਕਰੀ ਨੇ ਸ਼ੇਰ ਖਾਇਆ ਏ, ਕਹਿੰਦੇ ਜੰਗਲ 'ਚ, ਹੋ ਕਹਿੰਦੇ ਜੰਗਲ 'ਚ ਬੱਕਰੀ ਨੇ ਸ਼ੇਰ ਖਾਇਆ ਏ, ਕਹਿੰਦੇ ਜੰਗਲ 'ਚ। ਤੇ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਕੁਝ ਲੜਾਈਆਂ ਸਾਨੂੰ ਹੀ ਪਰੇਸ਼ਾਨ ਕਰ ਦਿੰਦੀਆਂ ਨੇ। ਕਿੱਦਾਂ ਦੀ ਇੱਕ ਲੜਾਈ, ਇੱਕ ਵਿਅੰਗ ਹੈ ਕਿ ਇਹ ਲੜਾਈਆਂ ਨੇ ਤਾਂ ਸਾਨੂੰ ਜਮਾ ਮਾਰ ਸੁੱਟਿਆ, ਇਹ ਲੜਾਈਆਂ ਨੇ, ਇਹ ਲੜਾਈਆਂ ਨੇ ਤਾਂ ਸਾਨੂੰ ਜਮਾ ਮਾਰ ਸੁੱਟਿਆ। ਹਾਏ ਰੁਪਈਏ ਨੇ, ਹਾਏ ਰੁਪਈਏ ਨੇ ਜੀ ਰਾਤੀ ਡਾਲਰ ਨੂੰ ਕੁੱਟਿਆ, ਹਾਏ ਰੁਪਈਏ ਨੇ, ਹਾਏ ਰੁਪਈਏ ਨੇ ਜੀ ਰਾਤੀ।